ਜੀ ਦੀ ਹਜ਼ੂਰੀ ਦੇ ਵਿੱਚ ਆਣ ਕੇ ਹੀ ਤੁਸੀਂ ਜਿਹੜਾ ਆ ਉਹ ਗਮੀਆਂ ਨੂੰ, ਜਿਹੜੀਆਂ ਤੁਹਾਡੀਆਂ ਗਮੀਆਂ, ਉਹਨਾਂ ਨੂੰ ਆਨੰਦ ਦੇ ਵਿੱਚ ਬਦਲਦਿਆਂ ਹੋਇਆਂ ਦੇਖੋਗੇ। ਹਾਲੇਲੂਇਆ। ਜ਼ਬੂਰਾਂ ਦੀ ਕਿਤਾਬ ਉਹਦਾ 27 ਨੰਬਰ ਅਧਿਆਏ, ਉਹਦੇ 5 ਨੰਬਰ ਪੰਕਤੀ 'ਚ ਇਦਾਂ ਲਿਖਿਆ ਆ, ਕਹਿੰਦਾ, ਬਿਪਤਾ ਦੇ ਦਿਨ ਉਹ ਤਾਂ ਮੈਨੂੰ ਆਪਣੇ ਮੰਡਪ ਵਿੱਚ ਲੁਕਾਵੇਗਾ ਅਤੇ ਆਪਣੇ ਤੰਬੂ ਦੇ ਪਰਦੇ ਵਿੱਚ ਮੈਨੂੰ ਛਿਪਾਵੇਗਾ, ਉਹ ਮੈਨੂੰ ਚਟਾਨ ਤੇ ਉੱਚਾ ਕਰੇਗਾ। ਹਾਲੇਲੂਇਆ। ਕਈ ਵਾਰੀ ਤੁਹਾਡੇ ਵਿਰੋਧੀ ਇਹ ਸੋਚਦੇ ਰਹਿੰਦੇ ਕਿ ਕਦੋਂ ਤੁਹਾਡੇ ਉੱਤੇ ਕੋਈ ਆਫਤ ਆਵੇ ਤਾਂ ਉਹ ਇਹ ਕਹਿ ਕੇ ਖੁਸ਼ ਹੋਣ ਕਿ ਇਹ ਤਾਂ ਇਸੇ ਵਾਹ ਵਾਲਾ ਸੀ। ਕਈਆਂ ਨੂੰ ਸਿਰਫ ਇੰਨੀ ਗੱਲ ਕਰਨ ਦਾ ਬੜਾ ਮਜ਼ਾ ਆਉਂਦਾ ਕਿ ਇਹਦੇ ਨਾਲ ਇਹ ਹੋਣਾ ਹੀ ਚਾਹੀਦਾ ਸੀ। ਉਹ ਉਡੀਕ ਵਿੱਚ ਆ ਕਿ ਉਹ ਤੁਹਾਨੂੰ ਡਿੱਗਦਿਆਂ ਹੋਇਆਂ ਦੇਖਣ ਔਰ ਤੁਹਾਡੇ ਡਿੱਗਣ ਉੱਤੇ ਹੱਸਣ। ਬਹੁਤ ਸਾਰੇ ਲੋਕ ਇਸ ਉਡੀਕ ਦੇ ਵਿੱਚ ਬੈਠੇ ਆ। ਉਹਨਾਂ ਦੀਆਂ ਅੱਖਾਂ ਸਾਰਾ ਦਿਨ ਤੁਹਾਡੇ ਵੱਲ ਇਸ ਲਈ ਨਹੀਂ ਤੱਕਦੀਆਂ ਕਿ ਉਹ ਤੁਹਾਨੂੰ ਬਹੁਤ ਪਿਆਰ ਕਰਦੇ ਆ, ਪਰ ਉਹ ਇਸ ਲਈ ਤੁਹਾਡੇ ਵੱਲ ਦੇਖਦੇ ਰਹਿੰਦੇ ਕਿ ਹੁਣ ਡਿੱਗਿਆ, ਹੁਣ ਡਿੱਗਿਆ, ਤੇ ਫਿਰ ਉਹ ਉਹਨਾਂ ਨੂੰ ਹੱਸਣ ਦਾ ਮੌਕਾ ਮਿਲੇ। ਪਰ ਜੇਕਰ ਤੁਸੀਂ ਪਰਮੇਸ਼ਵਰ ਦੀ ਪਨਾਹ ਦੇ ਵਿੱਚ ਹੋਵੋਗੇ, ਜਿੱਦਾਂ ਇੱਥੇ ਕਹਿੰਦਾ, ਬਿਪਤਾ ਦੇ ਦਿਨ ਉਹ ਤਾਂ ਮੈਨੂੰ ਆਪਣੇ ਮੰਡਪ ਵਿੱਚ ਲੁਕਾਵੇਗਾ। ਕਈ ਵਾਰੀ ਸਾਡੇ ਜੀਵਨ ਦੇ ਵਿੱਚ ਬਿਪਤਾ ਆਉਂਦੀ ਆ ਔਰ ਬਹੁਤ ਸਾਰੇ ਲੋਕ ਉਸ ਬਿਪਤਾ ਨੂੰ, ਤੁਹਾਡੀ ਬਿਪਤਾ ਤੇ ਉਹਨਾਂ ਨੂੰ ਉਹ ਇੱਕ ਮੇਲਾ ਨਜ਼ਰ ਆ ਰਿਹਾ ਹੁੰਦਾ, ਉਹਨਾਂ ਨੂੰ ਉਹ ਇੱਕ ਉਤਸਵ, ਸੈਲੀਬ੍ਰੇਸ਼ਨ ਜਿਹੜੀ ਆ ਉਹ ਨਜ਼ਰ ਆ ਰਹੀ ਹੁੰਦੀ ਆ ਔਰ ਉਹ ਦੇਖਣ ਦੇ ਲਈ ਉਤਸੁਕ ਹੁੰਦੇ ਆ। ਪਰ ਜੇਕਰ ਬਿਪਤਾ ਦੇ ਟਾਈਮ ਦੇ ਵਿੱਚ, ਪ੍ਰੋਬਲਮ ਦੇ ਪੀਰੀਅਡ ਦੇ ਵਿੱਚ ਅਸੀਂ ਪਰਮੇਸ਼ਵਰ ਦੇ ਮੰਡਪ ਦੇ ਵਿੱਚ ਜਾਈਏ, ਅਸੀਂ ਪਰਮੇਸ਼ਵਰ ਦੇ ਤੰਬੂ ਵਿੱਚ ਜਾਈਏ, ਪ੍ਰਭੂ ਦੀ ਹਜ਼ੂਰੀ ਵਿੱਚ ਜਾਈਏ, ਤਾਂ ਕੀ ਲਿਖਿਆ? ਕਹਿੰਦਾ, ਉਹ ਆਪਣੇ ਮੰਡਪ 'ਚ ਲੁਕਾਵੇਗਾ, ਆਪਣੇ ਤੰਬੂ ਦੇ ਪਰਦੇ ਵਿੱਚ ਮੈਨੂੰ ਛੁਪਾਵੇਗਾ ਅਤੇ ਮੈਨੂੰ ਚਟਾਨ ਤੇ ਉੱਚਾ ਕਰੇਗਾ। ਹਾਲੇਲੂਇਆ। ਉਹ ਬਿਪਤਾ ਦੇ ਵਿੱਚ ਜਿੱਥੇ ਮੇਰੇ ਵਿਰੋਧੀ ਮੈਨੂੰ ਸ਼ਰਮਿੰਦਾ ਹੁੰਦਾ ਦੇਖਣਾ ਚਾਹੁੰਦੇ ਆ, ਬੇਇੱਜ਼ਤ ਹੁੰਦਾ ਦੇਖਣਾ ਚਾਹੁੰਦੇ ਆ, ਉੱਥੇ ਮੇਰਾ ਪਰਮੇਸ਼ਵਰ ਮੇਰੀ ਪੱਤ ਨੂੰ ਵਧਾਵੇਗਾ, ਮੈਨੂੰ ਉੱਚਾ ਕਰੇਗਾ ਅਤੇ ਮੇਰੇ ਵਿਰੋਧੀ ਨਰਾਦਰੀ ਨੂੰ ਪਹਿਨਣਗੇ, ਨਾ ਹੋਇਆਂ ਜਿਹੇ ਹੋ ਕੇ ਨਾਸ਼ ਹੋ ਜਾਣਗੇ, ਨੇਸ਼ਤੀ ਜਿਹੇ ਹੋ ਜਾਣਗੇ, ਉਹਨਾਂ ਦੇ ਮੂੰਹ ਕਾਲੇ ਹੋ ਜਾਣਗੇ, ਉਹ ਭਾਲਿਆਂ ਵੀ ਲੱਭਣਗੇ ਨਹੀਂ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਉਹਨੇ ਕਿਹਾ, ਨਾ ਡਰ, ਨਾ ਘਾਬਰ, ਮੈਂ ਤੇਰਾ ਪਰਮੇਸ਼ਵਰ ਤੇਰੇ ਅੰਗ ਸੰਗ ਜੋ ਹਾਂ, ਤੈਨੂੰ ਆਪਣੇ ਸੱਜੇ ਫਤਿਹਮੰਦ ਹੱਥ ਨਾਲ ਸੰਭਾਲਾਂਗਾ। ਹਾਲੇਲੂਇਆ। ਇਸ ਲਈ ਜਦ ਕਦੇ ਵੀ ਪ੍ਰੋਬਲਮ ਆਏ, ਜਦ ਕਦੇ ਵੀ ਪ੍ਰੋਬਲਮ ਆਏ, ਤੁਸੀਂ ਨੱਚੋ, ਤੁਸੀਂ ਗਾਓ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ, ਸੈਲੀਬ੍ਰੇਟ ਕਰੋ, ਸੈਲੀਬ੍ਰੇਟ ਕਰੋ, ਕਿਉਂਕਿ ਤੁਹਾਡਾ ਈਮਾਨ ਜਿਹੜੇ ਪਰਮੇਸ਼ਵਰ ਦੇ ਉੱਤੇ ਆ, ਉਹ ਜ਼ਿੰਦਾ ਪਰਮੇਸ਼ਵਰ ਆ। ਉਹ ਤੁਹਾਨੂੰ ਬਿਪਤਾ ਵਿੱਚ ਛੱਡ ਕੇ ਭੱਜਣ ਵਾਲਾ ਪਰਮੇਸ਼ਵਰ ਨਹੀਂ ਆ। ਉਹ ਤੁਹਾਨੂੰ ਬਿਮਾਰੀ ਵਿੱਚ ਛੱਡ ਕੇ ਭੱਜਣ ਵਾਲਾ ਪਰਮੇਸ਼ਵਰ ਨਹੀਂ ਆ। ਉਹ ਤੁਹਾਨੂੰ ਭੁੱਖਿਆਂ ਛੱਡ ਕੇ ਭੱਜਣ ਵਾਲਾ ਪਰਮੇਸ਼ਵਰ ਨਹੀਂ ਆ। ਉਹ ਮਾਂ ਨਾਲੋਂ ਵੀ ਵੱਧ ਪ੍ਰੇਮ ਕਰਨ ਵਾਲਾ ਪਰਮੇਸ਼ਵਰ ਆ। ਹਾਲੇਲੂਇਆ। ਕਹਿੰਦਾ ਜਿਨ੍ਹਾਂ ਨੇ ਉਹਨੂੰ ਤੱਕਿਆ, ਉਹਨਾਂ ਦੇ ਮੂੰਹ ਉਜਵਲ ਹੋ ਗਏ। ਹਾਲੇਲੂਇਆ। ਜਿਨ੍ਹਾਂ ਨੇ ਪਰਮੇਸ਼ਵਰ ਵੱਲ ਨੂੰ ਤੱਕਿਆ, ਉਹਨਾਂ ਦੇ ਮੂੰਹ ਉਜਵਲ ਹੋ ਗਏ, ਉਹਨਾਂ ਦੇ ਮੂੰਹ ਰੇਡੀਐਂਟ ਹੋ ਗਏ, ਚਾਨਣ ਹੋ ਗਏ, ਪ੍ਰਕਾਸ਼ਮਾਨ ਹੋ ਗਏ। ਉਹ ਕਦੇ ਵੀ ਕਾਲੇ ਨਹੀਂ ਹੋਣਗੇ। ਹਾਲੇਲੂਇਆ। ਕਾਲੇ ਕਿਹਨਾਂ ਦੇ ਹੋਣਗੇ? ਜਿਹੜੇ ਸਾਡੇ ਵੱਲ ਦੇਖ ਕੇ ਆਹਾ ਆਹਾ ਕਰਦੇ ਆ, ਪਰ ਜਦੋਂ ਉਹ ਤਾੜੀ ਮਾਰਨ ਦੇ ਲਈ ਤਿਆਰ ਹੀ ਹੋਣਗੇ, ਉਹਨਾਂ ਦੇ ਹੱਥ ਢਿੱਲੇ ਪੈ ਜਾਣਗੇ, ਕਿਉਂਕਿ ਸਾਡਾ ਪਰਮੇਸ਼ਰ ਸਾਡੀ ਪੱਤ ਨੂੰ ਵਧਾ ਕੇ ਚੱਟਾਨ ਦੇ ਉੱਤੇ ਸਾਨੂੰ ਖੜਿਆ ਕਰੇਗਾ। ਹਾਲੇਲੂਇਆ, ਹਾਲੇਲੂਇਆ। ਜਿਸ ਬਿਮਾਰੀ ਦੇ ਨਾਲ ਉਹ ਸੋਚਦੇ ਕਿ ਇਹ ਮਰ ਜੂਗਾ, ਉਸੇ ਬਿਮਾਰੀ ਨੂੰ ਪਰਮੇਸ਼ਵਰ ਗਵਾਹੀ ਬਣਾ ਕੇ ਖੜਿਆ ਕਰਨਗੇ। ਹਾਲੇਲੂਇਆ। ਜਿਸ ਗਰੀਬੀ ਦੇ ਵਿੱਚ ਲੋਕੀ ਕਹਿੰਦੇ ਕਿ ਇਹ ਗਰੀਬ ਮਰ ਜੂਗਾ, ਇਹਦੀਆਂ ਆਉਣ ਵਾਲੀਆਂ ਪੀੜ੍ਹੀਆਂ ਤੋਂ ਕਰਜ਼ਾ ਨਹੀਂ ਲੱਥੂਗਾ, ਪਰਮੇਸ਼ਵਰ ਉਸੇ ਗਰੀਬੀ ਨੂੰ ਤੁਹਾਡੀ ਗਵਾਹੀ ਬਣਾਏਗਾ ਔਰ ਤੁਹਾਨੂੰ ਇੱਕ ਸਕਸੈਸਫੁਲ ਬਿਜ਼ਨਸਮੈਨ ਬਣਾ ਕੇ ਖੜਾ ਕਰ ਦੇਗਾ। ਹਾਲੇਲੂਇਆ। ਇਸ ਲਈ ਬਿਪਤਾ ਦੇ ਟਾਈਮ ਦੇ ਵਿੱਚ ਨਸ਼ੇ ਵੱਲ ਨੂੰ ਨਾ ਭੱਜੋ। ਬਹੁਤ ਸਾਰੇ ਲੋਕ ਕਹਿੰਦੇ ਮੈਂ ਬੜਾ ਦੁਖੀ ਆ, ਤਾਂ ਕਰਕੇ ਸ਼ਰਾਬ ਪੀ ਰਿਹਾ ਆ। ਪਹਿਲਾਂ ਤੂੰ ਦੁਖੀ ਆ, ਤੂੰ ਸ਼ਰਾਬ ਪੀ, ਮੁੜ ਕੇ ਆਪਣੀ ਘਰ ਵਾਲੀ ਨੂੰ ਦੁਖੀ ਕਰ, ਨਾਲੇ ਆਪਣੇ ਨਿਆਣਿਆਂ ਨੂੰ ਦੁਖੀ ਕਰ। ਤਾਂ ਜੇ ਤੂੰ ਦੁਖੀ ਆ, ਤੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਜਾ, ਤੇਰੇ ਹਾਲਾਤ ਬਦਲਣਗੇ, ਤੇਰਾ ਸਾਰਾ ਪਰਿਵਾਰ ਹੀ ਸੁਖੀ ਹੋ ਜਾਊਗਾ। ਹਾਲੇਲੂਇਆ। ਇਸ ਲਈ ਆਪਣੀ ਬਿਪਤਾ ਦੇ ਵਿੱਚ ਇੱਧਰ ਉੱਧਰ ਭੱਜਣ ਦੀ ਬਜਾਏ, ਜਦੋਂ ਤੁਸੀਂ ਬਿਪਤਾ ਦੇ ਵਿੱਚ ਕਿਸੇ ਕੋਲੋਂ ਜਾ ਕੇ ਮਦਦ ਮੰਗਦੇ, ਮਦਦ ਕੋਈ ਕਰੇ ਜਾਂ ਨਾ ਕਰੇ, ਲੋਕੀ ਮਜ਼ਾਕ ਜ਼ਰੂਰ ਕਰਦੇ ਆ। ਤਾਂ ਮਦਦ ਦੇ ਵੇਲੇ ਪਰਮੇਸ਼ਵਰ ਦੇ ਕੋਲ ਜਾਓ, ਜਿਹੜਾ ਬਿਨਾਂ ਉਲਾਂਭੇ ਦੇ ਮਦਦ ਕਰੇ। ਹਾਲੇਲੂਇਆ। ਉਹ ਕਦੀ ਚਤਾਰਦਾ ਨਹੀਂ, ਕਦੀ ਉਲਾਮਾ ਨਹੀਂ ਦਿੰਦਾ ਔਰ ਕਦੀ ਸ਼ਰਮਿੰਦਿਆਂ ਵੀ ਨਹੀਂ ਹੋਣ ਦਿੰਦਾ। ਅੱਜ ਤੱਕ ਜਿੰਨਿਆਂ ਨੇ ਪਰਮੇਸ਼ਵਰ ਤੋਂ ਮਦਦ ਮੰਗੀ, ਪਰਮੇਸ਼ਵਰ ਨੇ ਉਹਨਾਂ ਨੂੰ ਸ਼ਰਮਿੰਦਿਆਂ ਨਹੀਂ ਹੋਣ ਦਿੱਤਾ, ਪਰ ਪਰਮੇਸ਼ਵਰ ਨੇ ਉਹਨਾਂ ਨੂੰ ਉੱਚਿਆਂ ਕੀਤਾ ਆ। ਹਾਲੇਲੂਇਆ। ਔਰ ਜਦੋਂ ਅਸੀਂ ਪਰਮੇਸ਼ਵਰ ਦੇ ਮੰਡਪ ਦੇ ਵਿੱਚ ਜਾਂਦੇ ਆ, ਜਦੋਂ ਉਹ ਕਹਿੰਦਾ ਆਪਣੇ ਪਰਦੇ ਵਿੱਚ ਉਹ ਤੈਨੂੰ ਛਿਪਾਵੇਗਾ, ਜਦੋਂ ਉਹ ਸਾਨੂੰ ਆਪਣੇ ਪਰਦੇ ਵਿੱਚ ਛੁਪਾਉਂਦਾ, ਉਹ ਕਿਹੜਾ ਪਰਦਾ ਆ? ਉਹ ਇੱਕ ਆਤਮਿਕ ਰੀਤੀ ਦਾ ਪਰਦਾ ਆ। ਤੁਹਾਨੂੰ ਪਤਾ, ਜਦੋਂ ਅਸੀਂ ਪਰਮੇਸ਼ਵਰ ਦੀ ਪਨਾਹ ਵਿੱਚ ਜਾਂਦੇ ਆ, ਉਹ ਸਾਡੀਆਂ ਸਾਰੀਆਂ ਗਲਤੀਆਂ ਨੂੰ ਢੱਕ ਲੈਂਦਾ ਹੈ, ਉਹ ਸਾਡੇ ਸਾਰੇ ਗੁਨਾਹਾਂ ਨੂੰ ਢੱਕ ਲੈਂਦਾ ਹੈ। ਉਹ ਕਿਸੇ ਦੇ ਉੱਤੇ ਸਾਡੀਆਂ ਗਲਤੀਆਂ ਨੂੰ ਜ਼ਾਹਿਰ ਨਹੀਂ ਹੋਣ ਦਿੰਦਾ, ਸਾਡੀਆਂ ਗਲਤੀਆਂ ਸਾਡੇ ਵਿਰੁੱਧ ਬੋਲ ਨਹੀਂ ਸਕਦੀਆਂ ਜਦੋਂ ਅਸੀਂ ਇਹ ਕਹਿੰਨੇ ਕਿ ਮੈਂ ਪਾਪੀ ਤੇ ਗੁਨਾਹਗਾਰ ਹਾਂ, ਤੂੰ ਬਖਸ਼ਣਹਾਰ ਆ। ਹਾਲੇਲੂਇਆ। ਤੇ ਮੈਂ ਆਪਣੇ ਗੁਨਾਹ ਛੱਡਣ ਦੇ ਲਈ ਤਿਆਰ ਆ ਤੇ ਤੂੰ ਬਖਸ਼ ਦੇ ਮੈਨੂੰ। ਤਾਂ ਉਹ ਸਾਰੇ ਗੁਨਾਹ ਜਿਹੜੇ ਆ, ਉਹਨਾਂ ਨੂੰ ਉਹ ਢੱਕ ਦਿੰਦਾ ਆ, ਆਪਣੀ ਪਿੱਠ ਦੇ ਪਿੱਛੇ ਸੁੱਟ ਦਿੰਦਾ ਆ। ਇਹ ਇੱਕ ਉਹ ਲੁਕਣ ਦਾ ਸਥਾਨ ਆ ਜਿਹਦੇ ਵਿੱਚ ਤੁਸੀਂ ਕਿਸੇ ਤੋਂ ਓਹਲੇ ਜਾ ਕੇ ਨਹੀਂ ਲੁਕਦੇ, ਕਿਸੇ ਦੇ ਸਾਹਮਣੇ ਹੀ ਤੁਸੀਂ ਉਸ ਸਥਾਨ ਦੇ ਵਿੱਚ ਪ੍ਰਵੇਸ਼ ਕਰਦੇ ਆ। ਉਹਦੇ ਸਾਹਮਣੇ ਤੁਸੀਂ ਬੈਠੇ ਹੁੰਦੇ ਆ, ਪਰ ਤੁਸੀਂ ਉਹਨੂੰ ਫਿਰ ਵੀ ਨਜ਼ਰ ਨਹੀਂ ਆਉਂਦੇ। ਉਹ ਤੁਹਾਨੂੰ ਦੇਖ ਰਿਹਾ ਆ, ਉਹ ਦੇਖ ਰਿਹਾ ਹੈ ਕਿ ਗੁਰਸ਼ਰਨ ਇੱਥੇ ਆ, ਪਰ ਉਹਨੂੰ ਸਮਝ ਨਹੀਂ ਆ ਰਹੀ ਕਿ ਮੈਂ ਇਹਦੇ ਵਿੱਚ ਕਿਹੜਾ ਗੁਨਾਹ ਲੱਭਾਂ। ਉਹ ਦੇਖ ਰਿਹਾ ਆ ਕਿ ਇੱਥੇ ਫਲਾਨਾ ਆ, ਉਹਨੂੰ ਸਭ ਨਜ਼ਰ ਆ ਰਿਹਾ, ਪਰ ਉਹਨੂੰ ਸਮਝ ਨਹੀਂ ਆ ਰਹੀ ਕਿ ਮੈਂ ਇਹਨੂੰ ਕਿਸ ਗਲਤੀ ਦੇ ਨਾਲ ਫੜਾਂ। ਉਹ ਅੱਖਾਂ ਵਾਲਿਆਂ ਨੂੰ ਅੰਨੇ ਕਰ ਦਿੰਦਾ ਤੇ ਅੰਨਿਆਂ ਦੀਆਂ ਅੱਖਾਂ ਨੂੰ ਖੋਲ ਦਿੰਦਾ ਆ। ਹਾਲੇਲੂਇਆ, ਹਾਲੇਲੂਇਆ। ਉਹ ਅੱਖਾਂ ਜਿਹੜੀਆਂ ਤੁਹਾਡੇ ਵਿੱਚ ਗਲਤੀ ਲੱਭ ਰਹੀਆਂ ਆ, ਜਦੋਂ ਤੁਸੀਂ ਪਰਮੇਸ਼ਵਰ ਦੀ ਪਨਾਹ ਵਿੱਚ ਜਾ ਕੇ ਲੁਕਦੇ ਆ, ਉਹ ਗਲਤੀ ਲੱਭਣ ਵਾਲੀਆਂ ਅੱਖਾਂ ਅੰਨੀਆਂ ਹੋ ਜਾਂਦੀਆਂ ਆ। ਹਾਲੇਲੂਇਆ। ਪਰ ਤੁਹਾਡੀਆਂ ਅੱਖਾਂ ਚਾਨਣ ਹੋ ਜਾਂਦੀਆਂ ਕਿਉਂਕਿ ਤੁਸੀਂ ਚਾਨਣ ਨੂੰ ਤੱਕਿਆ ਆ। ਹਾਲੇਲੂਇਆ, ਹਾਲੇਲੂਇਆ। ਇਸ ਲਈ ਪਰਮੇਸ਼ਵਰ ਦੀ ਪਨਾਹ ਦੇ ਵਿੱਚ ਜਾਣ ਦੇ ਲਈ ਜ਼ਰੂਰੀ ਨਹੀਂ ਆ ਕਿ ਤੁਹਾਨੂੰ ਬਿਪਤਾ ਤਾਂ ਪਈ ਆ ਬਾਜ਼ਾਰ ਵਿੱਚ ਤੇ ਕਦੋਂ ਤੁਸੀਂ ਘਰੇ ਪਹੁੰਚੋ, ਫਿਰ ਤੁਸੀਂ ਆਪਣੇ ਪ੍ਰੇਅਰ ਵਾਲੇ ਰੂਮ 'ਚ ਪਹੁੰਚੋ। ਤਾਂ ਤੁਸੀਂ ਬਾਜ਼ਾਰ ਦੇ ਵਿੱਚ ਰਹਿ ਕੇ ਹੀ, ਉੱਥੇ ਹੀ ਤੁਸੀਂ ਆਪਣੇ ਮਨ ਦੇ ਅੰਦਰ ਜਾ ਕੇ ਆਪਣੀ ਪ੍ਰਾਰਥਨਾ ਦੀ ਕੋਠੜੀ ਤੁਹਾਡਾ ਮਨ ਆ, ਤੁਸੀਂ ਉਹਦੇ ਅੰਦਰ ਉਹਨੂੰ ਕਹਿ ਸਕਦੇ, ਪ੍ਰਭੂ, ਮੈਂ ਤੇਰੀ ਪਨਾਹ 'ਚ ਆ, ਇੱਥੇ ਤੂੰ ਮੈਨੂੰ ਚੱਟਾਨ ਦੇ ਉੱਤੇ ਉੱਚਾ ਕਰ, ਮੈਨੂੰ ਤੇਰੀ ਮਦਦ ਦੀ ਜ਼ਰੂਰਤ ਆ। ਅੱਜ ਮੈਂ ਨਹੀਂ ਸ਼ਰਮਿੰਦਾ ਹੋਵਾਂਗਾ, ਸ਼ਰਮਿੰਦੇ ਉਹ ਹੋਣਗੇ ਜਿਹੜਾ ਮੇਰਾ ਮਜ਼ਾਕ ਉਡਾਉਂਦੇ ਆ। ਹਾਲੇਲੂਇਆ।